ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ ਸਰਪੰਚ ਪਿੰਡ ਪਾਸਲਾ ਸਾਰੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਨਾ ਦੀਵਾਲੀ ਉਤਸਵ ਦੀਆਂ। ਦੀਵਾਲੀ ਆ ਰਹੀ ਆ ਜੀ, ਸਾਰਿਆਂ ਨੂੰ ਆਪਾਂ ਬੜੇ ਭੈਣ ਭਰਾਵਾਂ ਨੂੰ ਬੜੀ ਖੁਸ਼ੀ ਨਾਲ ਮਨਾਉਣੀ ਆ। ਦੀਵਾਲੀ ਦੇ ਪਵਿੱਤਰ ਤਿਉਹਾਰ ਨੂੰ ਬੰਦੀ ਛੋੜ ਸਤਿਗੁਰੂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਰਾਏ ਹਰ ਕ੍ਰਿਸ਼ਨ ਸਾਹਿਬ ਜੀ, ਹਰਗੋਬਿੰਦ ਸਾਹਿਬ ਜੀ, ਸੌਰੀ, ਹਰਗੋਬਿੰਦ ਸਾਹਿਬ ਜੀ ਬੰਦੀ ਰਾਜਿਆਂ ਨੂੰ ਆਪਣੇ ਕਿਲੇ ਵਿੱਚੋਂ ਗਵਾਲੀਅਰ ਦੇ ਚੋਂ ਰਿਹਾ ਕਰਾ ਕੇ ਲਿਆਏ ਤੇ ਸਿੱਖ ਸੰਗਤਾਂ ਨੇ ਉਹਨਾਂ ਦੀ ਆਮਦ ਵਿੱਚ ਖੁਸ਼ੀ ਵਿੱਚ ਅੰਮ੍ਰਿਤਸਰ ਵਿਖੇ ਬਹੁਤ ਧੂਮਧਾਮ ਨਾਲ ਦੀਵਾਲੀ ਮਨਾਈ। ਇਸੇ ਤਰ੍ਹਾਂ ਆਪਣੇ ਭਗਵਾਨ ਸ਼੍ਰੀ ਰਾਮ ਜੀ ਤੇ ਭਗਵਾਨ ਸ਼੍ਰੀ ਲక్ష్ਮਣ ਜੀ ਆਪਣਾ ਬਨਵਾਸ ਕੱਟ ਕੇ ਅਯੁੱਧਿਆ ਆਏ ਤੇ ਸਿੱਖ ਸੰਗਤਾਂ, ਹੋਰ ਸਾਡੇ ਹਿੰਦੁਸਤਾਨ ਦੀਆਂ ਸੰਗਤਾਂ ਜਾਂ ਬਾਹਰਲੀਆਂ ਵੀ ਸੰਗਤਾਂ ਕਹਿ ਲਓ, ਬੜੀ ਧੂਮਧਾਮ ਨਾਲ ਉਹਨਾਂ ਦੀ ਖੁਸ਼ੀ ਮਨਾਈ ਸਾਰਿਆਂ ਨੇ ਦੀਵਾਲੀ ਦੇ ਰੂਪ ਵਿੱਚ ਜੀ। ਇਸੇ ਤਰ੍ਹਾਂ ਵਿਸ਼ਵਕਰਮਾ ਡੇ ਨਾਲ ਹੀ ਆ ਰਿਹਾ, ਉਹਦੀਆਂ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਾਰੇ ਮੇਰੇ ਭੈਣ ਭਰਾ ਜਿੰਨੇ ਵੀ ਆ, ਖੁਸ਼ੀ ਨਾਲ ਦੀਵਾਲੀ ਮਨਾਈਏ, ਬੈਰ ਵਿਰੋਧ ਛੱਡ ਕੇ ਪਿਆਰ ਦੀਆਂ ਪੀਂਘਾਂ ਪਾਈਏ, ਇੱਕ ਦੂਏ ਦਾ ਸਾਥ ਦਈਏ। ਜੇ ਕਿਸੇ ਨੂੰ ਇੱਕ ਦੂਜੇ ਦੀ ਆਪਣੀ ਲੋੜ ਆ, ਹੰਭਲਾ ਮਾਰੀਏ, ਉਹਦਾ ਸਾਥ ਦਈਏ। ਇੱਕ ਦੂਜੇ ਦੇ ਕੰਮ ਆਉਣਾ ਹੀ ਜ਼ਿੰਦਗੀ ਆ। ਇਸੇ ਤਰ੍ਹਾਂ ਹੀ ਖੁਸ਼ੀਆਂ ਆਉਂਦੀਆਂ ਰਹਿਣ, ਖੁਸ਼ੀਆਂ ਨਾਲ ਦੀਵਾਲੀਆਂ ਮਨਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।